ਸਿਆਸੀ ਰੰਜਿਸ਼ ਦੇ ਚੱਲਦੇ ਦੋ ਭਰਾਵਾਂ ਤੇ ਚੱਲੀ ਗੋਲੀ, ਛੋਟੇ ਭਰਾ ਦੇ ਪੇਟ 'ਚ ਗੋਲੀ ਲੱਗਣ ਨਾਲ ਹੋਈ ਮੌਤ। ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਥਾਣਾ ਘਰਿੰਡਾ ਦੇ ਪਿੰਡ ਰਣਗੜ੍ਹ ਦਾ ਹੈ, ਜਿੱਥੇ ਸਿਆਸੀ ਰੰਜਿਸ਼ ਦੇ ਚੱਲਦੇ ਦੋ ਭਰਾਵਾਂ ਤੇ ਗੋਲੀ ਲੱਗਣ ਦੀ ਸੂਚਨਾ ਮਿਲ ਰਹੀ ਹੈ, ਜਿਸ ਵਿੱਚ ਵੱਡੇ ਭਰਾ ਦੀ ਲੱਤ ਵਿੱਚ ਗੋਲੀ ਲੱਗੀ ਹੈ ਤੇ ਜਿਸ ਨੂੰ ਅੰਮ੍ਰਿਤਸਰ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਅਤੇ ਉੱਥੇ ਹੀ ਛੋਟੇ ਭਰਾ ਦੇ ਪੇਟ ਵਿੱਚ ਗੋਲੀ ਲੱਗਣ ਕਾਰਨ ਨਿੱਜੀ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ। ਜਿਸ ਸੰਬੰਧੀ ਗੋਲੀ ਦਾ ਸ਼ਿਕਾਰ ਵਿਕਰਮ ਸਿੰਘ ਅਤੇ ਉਸਦੇ ਬੇਟੇ ਸ਼ਮਸ਼ੇਰ ਸਿੰਘ ਨੇ ਦੱਸਿਆ ਕਿ ਸਿਆਸੀ ਰੰਜਿਸ਼ ਦੇ ਚੱਲਦੇ ਪਹਿਲਾਂ ਪਿੰਡ ਦੇ ਸਰਪੰਚ ਬੱਬੀ ਅਤੇ ਉਸਦੇ ਬੇਟੇ ਦੇ ਨਾਲ ਬਿਜਲੀ ਵਿਭਾਗ ਦੇ ਮੁਲਾਜ਼ਮ ਕਰਮਜੀਤ ਸਿੰਘ ਵੱਲੋਂ ਸਾਡੇ ਘਰ ਦਾ ਭੰਨ ਤੋੜ ਕੀਤੀ ਗਈ ਅਤੇ ਜਦੋਂ ਅਸੀਂ ਉਸਦੇ ਘਰ ਗੱਲਬਾਤ ਕਰਨ ਲਈ ਗਏ ਤਾਂ ਉਹਨਾਂ ਵੱਲੋਂ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਅਤੇ ਗੋਲੀਆਂ ਦੋਵਾਂ ਭਰਾਵਾਂ ਦੇ ਜਾ ਲੱਗੀਆਂ। ਪੀੜਤ ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਇਨਸਾਫ ਦੀ ਮੰਗ ਕੀਤੀ ਗਈ। ਉੱਥੇ ਜਦੋਂ ਪੱਤਰਕਾਰਾਂ ਨੇ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਵੀ ਪੁਲਿਸ ਅਧਿਕਾਰੀ ਇਸ ਮਾਮਲੇ 'ਚ ਬੋਲਣ ਲਈ ਤਿਆਰ ਨਹੀਂ ਸੀ। ਕਿਹਾ ਜਾਂਚ ਤੋਂ ਬਾਅਦ ਹੀ ਗੱਲਬਾਤ ਕੀਤੀ ਜਾਵੇਗੀ।
ਹੋਈ ਹੈ ਜੀ?
ਮੇਰਾ ਨਾਮ ਵਿਕਰਮ ਸਿੰਘ ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਸਿੰਘ, ਪਿੰਡ ਰਣਗੜ੍ਹ।
ਹਾਂਜੀ।
ਹਾਂਜੀ, ਇਹ ਕਰਮਜੀਤ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ।
ਹਾਂਜੀ।
ਉਹਨੇ ਤੇ ਇੱਕ ਸਰਪੰਚ ਦਾ ਮੁੰਡਾ, ਉਹਨੇ ਦੋਵਾਂ ਨੇ ਗੋਲੀ ਮਾਰੀ ਹੈ ਤੇ ਸ਼ਹਿ ਜਿਹੜੀ ਹੈ ਅਮਨ ਸਰਪੰਚ ਦਿੰਦਾ, ਕਾਂਗਰਸੀ ਚਿੱਟਾ ਵੇਚਦੇ ਆ, ਹਥਿਆਰ ਇਹਨਾਂ ਕੋਲ ਨਜਾਇਜ਼ ਆ ਤੇ ਹੁਣ ਇਹਨਾਂ ਦਾ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਸਰਕਾਰ ਜਿਹੜੀ ਹੁਣ ਝਾੜੂ ਵਾਲੀ ਆ, ਸਾਡੇ ਬੱਚੇ ਜਿਹੜੇ ਨੇ ਉਹ ਝੰਡੇ ਚੁੱਕ ਕੇ ਲੱਗੇ ਨੇ ਤੇ ਅੱਜ ਇਹਨਾਂ ਨੇ ਗੋਲੀ ਮਾਰਤੀ ਹੈ।
ਕੋਈ ਪੁਰਾਣੀ ਰੰਜਿਸ਼ ਹੈ? ਕਿਸ ਕਾਰਨ ਇਹਨਾਂ ਨੇ ਤੁਹਾਡੇ ਤੇ ਗੋਲੀ ਮਾਰੀ ਹੈ ਜੀ?
ਨਹੀਂ ਜੀ, ਨਹੀਂ।
ਇੱਕ ਨਾਲ ਹੋਰ ਦੇ ਵੱਜੀ ਭਰਾ ਦੇ ਮੇਰੇ ਤੇ ਲਵਪ੍ਰੀਤ ਦਾ।
ਇੱਕ ਮੇਰੇ ਛੋਟੇ ਬ੍ਰਦਰ ਦੇ ਆ ਜੀ, ਉਹ ਅਸੀਂ ਰਸਤੇ 'ਚ ਆ ਰਹੇ ਆ ਤੇ ਉਹਦੇ ਵੀ ਪਿੱਛੋਂ ਉਹਨਾਂ ਨੇ ਮਾਰ ਦਿੱਤੀ ਹੈ।
ਇਹ ਕਦੋਂ ਦਾ ਵਾਕਿਆ, ਕਿੰਨੇ ਵਜੇ ਦਾ ਵਾਕਿਆ ਜਦੋਂ ਗੋਲੀ ਮਾਰੀ?
ਸਾਡੇ ਕੁ ਕਿੰਨਾ ਟਾਈਮ ਹੋ ਪੁੱਤਰ?
9 ਵਜੇ, 9 ਵਜੇ।
9 ਕੁ ਵਜੇ ਦਾ ਜੀ।
ਕੋਈ ਮੌਕੇ ਤੇ ਪੁਲਿਸ ਨੂੰ ਜਾਂਚ ਦਿੱਤੀ ਕੋਈ?
ਦਿੱਤੀ ਆ ਜੀ, ਘਰਿੰਡੇ ਮੁੜ ਕੇ ਗਏ ਆ ਕਿਤੇ, ਸਾਡੇ ਆਉਣ ਤੋਂ ਬਾਅਦ ਪੁਲਿਸ ਗਈ ਆ, ਪਤਾ ਨਹੀਂ ਹੁਣ ਸਾਨੂੰ ਤੇ ਅਸੀਂ ਤੇ ਇੱਥੇ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਪਰਚਾ ਹੋਣਾ ਚਾਹੀਦਾ ਜੀ ਇਹਨਾਂ ਨੂੰ। ਇਹ ਜਿਹੜੇ
ਕਿੰਨੇ ਬੰਦੇ ਸੀ ਜਿਨ੍ਹਾਂ ਦੇ ਤੁਹਾਡੇ ਤੇ ਗੋਲੀ ਮਾਰੀ?
ਬੰਦੇ ਅੰਨੇ ਵਾਹ ਆਏ ਆ ਜੀ, ਗੋਲੀਆਂ ਫਾਇਰਿੰਗ ਜਿਹੜੀ ਆ।
ਕੋਈ ਸਾਹਮਣੇ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਘਰ ਵੀ ਪਏ ਸੀਸੀਟੀਵੀ ਨਹੀਂ ਹੈਗਾ।
ਸੀਸੀਟੀਵੀ ਨਹੀਂ ਆ, ਨਹੀਂ ਕੈਮਰਾ ਨਹੀਂ ਜੀ ਹੈਗਾ ਉੱਥੇ।
ਤੇ ਕੀ ਮਾਮਲਾ ਜੀ ਜਿਹੜਾ?
ਹਾਂਜੀ, ਨਾਮ ਮੇਰਾ ਸ਼ਮਸ਼ੇਰ ਸਿੰਘ ਹੈ ਜੀ। ਮਾਮਲਾ ਇਹ ਹੈ ਜੀ, ਕੱਲ੍ਹ ਜਿਹੜੇ ਕਰਮਜੀਤ ਸਿੰਘ ਹੈ, ਇਹ ਇੱਕ ਤੇ ਸਰਕਾਰੀ ਮੁਲਾਜ਼ਮ ਹੈ ਤੇ ਪੋਲੀਟੀਸ਼ਨ ਮਾਮਲੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦਾ ਵਾ। ਜਿਸ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਪਿੰਡ ਦਾ ਲੜਾਈ ਝਗੜਾ ਹੁੰਦਾ ਵਾ, ਇਹਨੇ ਵਿੱਚ ਦਖਲਅੰਦਾਜ਼ੀ ਦੇਣੀ ਹੁੰਦੀ ਹੈ। ਇਹ ਲਾ ਲਓ ਕਿ ਸਰਕਾਰੀ ਮੁਲਾਜ਼ਮ, ਇਹਦਾ ਤਾਂ ਬਣਦਾ ਨਹੀਂ ਆ ਪੋਲੀਟੀਸ਼ਨ ਮਸਲਿਆਂ ਦੇ ਵਿੱਚ ਆਉਣਾ। ਤੇ ਸਵੇਰੇ ਕੋਈ ਮਾਮੂਲੀ ਤਕਰਾਰ ਹੋਈ ਹੈ ਸਾਡੀ, ਤੇ ਜਿਹਦੇ ਕਾਰਨ ਇਹਨਾਂ ਮਤਲਬ ਹਥਿਆਰ ਲੈਂਦੇ ਨਾ, ਬੱਬੀ ਸਰਪੰਚ ਆ ਤੇ ਬੱਬੀ ਸਰਪੰਚ ਦਾ ਮੁੰਡਾ ਵਾ, ਇਹ ਤਿੰਨ ਚਾਰ ਹਥਿਆਰ ਲੈ ਕੇ ਆਏ ਆ ਤੇ ਕਰਮਜੀਤ ਨੇ ਪਹਿਲੀ ਫਾਇਰਿੰਗ ਕਰਮਜੀਤ ਨੇ ਕੀਤੀ ਆ, ਉਹ ਡੈਡੀ ਦੇ ਜਾ ਕੇ ਪੱਟ ਤੇ ਲੱਗੀ ਆ, ਤੇ ਦੂਜੀ ਫਾਇਰਿੰਗ ਜਿਹੜੀ ਆ ਉਹ ਬੱਬੀ ਸਰਪੰਚ ਦੇ ਮੁੰਡੇ ਨੇ ਕੀਤੀ ਹੈ। ਉਹ ਚਾਚਾ ਜੀ ਦੇ ਲੱਗੀ, ਪੇਟ ਤੇ ਗੋਲੀ ਲੱਗੀ ਹੈ। ਉਹਨਾਂ ਦੀ ਕੰਡੀਸ਼ਨ ਜਿਹੜੀ ਸੀਰੀਅਸ ਹੈ ਕਾਫੀ ਤੇ ਨਾਪਰੀ ਤੇ ਐਡਮਿਟ ਹੈ ਉਹ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਜੀ, ਇਹ ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਦਾ ਕਾਲਾ ਕਾਰੋਬਾਰ ਹੈ, ਚਿੱਟੇ ਦਾ ਕੰਮ ਇਹਨਾਂ ਦਾ ਬਹੁਤ ਜ਼ਿਆਦਾ, ਤੇ ਸਾਰਾ ਪਿੰਡ ਨੂੰ ਪਤਾ ਵਾ, ਸਾਰੇ ਇਲਾਕੇ ਨੂੰ ਪਤਾ ਕਿ ਰਣਗੜ੍ਹ ਕਿੰਨਾ ਬਦਨਾਮ ਹੈ ਨਸ਼ੇ ਦੇ ਵਿੱਚ, ਤੇ ਸਾਰਾ ਕੰਮ ਇਹ ਸਰਪੰਚ ਕਰਵਾਉਂਦਾ ਜੀ। ਸਰਪੰਚ ਦਾ ਮੁੰਡਾ ਸ਼ਰੇਆਮ ਪਹਿਲਾਂ ਵੀ ਗੋਲੀਆਂ ਚਲਾ ਚੁੱਕਿਆ ਆ। 2 ਮਹੀਨੇ ਪਹਿਲਾਂ ਦੀ ਵਾਰਦਾਤ ਹੈ, ਪਹਿਲਾਂ ਵੀ ਇਹਨਾਂ ਗੋਲੀ ਚਲਾਈ ਰਣੀਕਾ ਦੇ ਬੰਦੇ ਨੇ ਜਿਨ੍ਹਾਂ ਤੇ ਗੋਲੀ ਚਲਾਈ ਹੈ, ਤੇ ਉਦੋਂ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਆ ਹੁਣ ਫਿਰ ਇਹਨਾਂ ਮਤਲਬ ਜਦੋਂ ਪਹਿਲਾਂ ਜੇ ਕਾਰਵਾਈ ਹੁੰਦੀ ਤੇ ਆਹ ਕੰਮ ਨਾ ਬਣਦਾ। ਹੁਣ ਫਿਰ ਦੋ ਬੰਦੇ ਸਾਡੇ ਗੋਲੀ ਚੱਲੀ ਹੈ ਤੇ ਕੁਛ ਜਿਹੜੇ ਮਤਲਬ ਗੋਲੀਆਂ ਲੱਗਣ ਤੋਂ ਮਸਾਂ ਬਚਾ ਹੋਇਆ ਉਹਨਾਂ ਦਾ।
ਇਹ ਜਿਹੜੇ ਹਥਿਆਰ ਹੈ, ਲਾਇਸੈਂਸ ਹੈ ਕਿ ਉਸ ਤਰ੍ਹਾਂ?
ਨਹੀਂ ਨਹੀਂ, ਨਜਾਇਜ਼ ਹਥਿਆਰ ਹੈ ਜੀ। ਪਹਿਲਾਂ ਵੀ ਇਹਨਾਂ ਕੋਲ ਨਜਾਇਜ਼ ਹਥਿਆਰ ਹੈ, ਤਿੰਨ ਚਾਰ ਪਹਿਲਾਂ ਵੀ ਹੈਗੇ, ਤਿੰਨ ਚਾਰ ਅੱਜ ਲੈ ਗਏ, ਘਰ ਵੀ ਗਏ, ਗੱਡੀ ਵੀ ਭੰਨੀ ਹੈ ਸਾਡੀ, ਦੋ ਗੱਡੀਆਂ ਭੰਨੀਆਂ ਵਾ ਤੇ ਘਰ ਆ ਕੇ ਵੀ ਪਏ ਆ।
ਹਮਲਾ ਕਿਸ ਕਾਰਨ ਕੀਤਾ? ਕੀ ਤੁਹਾਨੂੰ ਕੀ ਪੁਰਾਣੀ ਰੰਜਿਸ਼ ਹੈ ਜਾਂ ਕੀ ਇਹ ਕਰਨ ਮਤਲਬ?
ਪੁਰਾਣੀ ਰੰਜਿਸ਼ ਨਹੀਂ, ਪਹਿਲਾਂ ਇਹ ਜੀ ਰਾਤ 12 ਵਜੇ ਸਾਡੇ ਘਰ ਆਏ ਆ ਤੇ ਨਾਲ ਸਾਡੇ ਚਾਚਾ ਜੀ ਉਹਨਾਂ ਦੇ ਘਰ ਮਤਲਬ ਗਾਲਾਂ ਗੂਲਾਂ ਕੱਢ ਕੇ ਗਏ ਨਾਲ ਸਾਨੂੰ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ ਵਾਲਾ?
ਇਹ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਰਾਤ ਦੀ, ਬੀਤੀ ਰਾਤ ਦੀ ਗੱਲ ਹੈ ਜੀ। ਇਹ ਪਹਿਲਾਂ ਘਰ ਗਾਲਾਂ ਗੂਲਾਂ ਕੱਢ ਕੇ ਗਏ, ਸਾਡੇ ਵੀ ਗਏ। ਸਵੇਰੇ ਜਦੋਂ ਅਸੀਂ ਪੁੱਛਣ ਗੱਲਬਾਤ ਕਰਨ ਗਏ ਆ, ਉਦੋਂ ਇਹਨਾਂ ਬੰਦੇ ਬੁਲਾ ਲਏ ਆ ਜੀ ਹਥਿਆਰਾਂ ਦੇ ਨਾਲ ਤੇ ਇਹਨਾਂ ਨੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ।
ਅੱਛਾ ਜੀ। ਕੋਈ ਬੰਦੇ ਦੀ ਪਛਾਣ ਹੈਗੀ, ਕਿਹੜੇ ਕਿਹੜੇ ਬੰਦੇ ਸੀ, ਕਿੰਨੇ ਬੰਦੇ ਸੀ ਇਹ?
ਹਾਂਜੀ, ਬੰਦੇ ਹੈਗੇ ਜੀ, ਇੱਕ ਜਿਹੜਾ ਜਿਨ੍ਹਾਂ ਤੋਂ ਲੜਾਈ ਸਟਾਰਟ ਹੋਈ ਉਹ ਸਤਨਾਮ ਸਿੰਘ ਹੈ ਜੀ ਤੇ ਕਰਮਜੀਤ ਜਿਹੜਾ ਸਰਕਾਰੀ ਮੁਲਾਜ਼ਮ ਹੈ, ਜਿਹੜੇ ਮੇਨ ਮੁਜਰਮ ਹੈ ਸਾਡੇ, ਜਿਨ੍ਹਾਂ ਸਾਡੇ ਸਾਹਮਣੇ ਗੋਲੀ ਮਾਰੀ ਹੈ, ਤੇ ਇੱਕ ਬੱਬੀ ਦਾ ਮੁੰਡਾ ਸਰਪੰਚ ਦਾ, ਬੱਬੀ ਸਰਪੰਚ ਵੀ ਹੈ ਜੀ, ਤੇ ਜਿਹੜਾ ਇਹਨਾਂ ਦਾ ਮਤਲਬ ਜਿਹੜਾ ਸਾਰਾ ਮੋਢੀ ਹੈ ਉਹ ਹੈਗਾ ਜੀ ਅਮਨ ਸਰਪੰਚ ਹੈ।
ਅੱਛਾ ਜੀ। ਅੱਛਾ ਜੀ। ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ ਹਾਂ
ਮੌਕੇ ਤੇ ਕੋਈ ਪੁਲਿਸ ਅਫਸਰ ਆਇਆ ਕੋਈ ਮੌਕੇ ਤੇ?
ਹਾਂਜੀ, ਮੌਕੇ ਤੇ ਨਹੀਂ ਆਉਣਾ। ਵੇਖੋ ਹੁਣ ਖਬਰ ਮਿਲੀ ਹੈ ਜੀ ਸਾਡੇ ਚਾਚਾ ਦੀ ਡੈਥ ਹੋ ਗਈ ਹੈ, ਜਿਨ੍ਹਾਂ ਦੀ ਗੋਲੀ ਵੱਜੀ ਡੈਥ ਹੋ ਗਈ ਹੈ ਇਹਨਾਂ ਦੀ ਚਾਚੇ।
ਦੂਜੇ ਜਿਨ੍ਹਾਂ ਦੇ ਗੋਲੀ ਵੱਜੀ।
ਹਾਂਜੀ, ਕੋਈ ਗੱਲ ਨਹੀਂ, ਚਲੋ ਠੀਕ ਹੈ ਸਰ।